ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। NGT ਨੇ ਬਠਿੰਡਾ ਸਾਲਿਡ ਵੇਸਟ ਪਲਾਂਟ ਦੀ ਮੰਗੀ ਵਿਸਥਾਰ ਰਿਪੋਰਟ, 29 ਨੂੰ ਹੋਵੇਗੀ 3.5 ਸਾਲ ਪਹਿਲਾਂ ਪਲਾਂਟ ਪਿੱਛੇ ਰਹਿੰਦ ਖੂੰਹਦ ਵਿੱਚ ਲੱਗੀ ਅੱਗ ਮਾਮਲੇ ਦੀ ਸੁਣਵਾਈ। ਪ੍ਰਦੇਸ਼ ਦੇ ਪਹਿਲੇ ਵੇਸਟ ਪਲਾਂਟ ਦੇ ਸੰਚਾਲਨ ਨੂੰ ਲੈ ਕੇ ਨਗਰ ਨਿਗਮ ਬਠਿੰਡਾ ਤੇ ਕੰਪਨੀ ਵਿਚਾਲੇ ਚੱਲ ਰਹੇ ਵਿਵਾਦ ਦੇ ਮਾਮਲੇ ਵਿੱਚ ਨਵੀਂ ਦਿੱਲੀ ਸਥਿਤ ਨੈਸ਼ਨਲ ਗਰੀਨ ਟ੍ਰਿਬਿਊਨਲ ਵਿੱਚ ਸੁਣਵਾਈ ਜਾਰੀ ਹੈ। ਲਗਭਗ 3.5 ਸਾਲ ਪਹਿਲਾਂ ਪਲਾਂਟ ਦੇ ਪਿੱਛੇ ਪੁਰਾਣੇ ਕੂੜੇ ਵਿੱਚ ਲੱਗੀ ਅੱਗ ਮਾਮਲੇ ਦੀ ਸੁਣਵਾਈ 18 ਸਤੰਬਰ ਨੂੰ ਹੋਈ ਸੀ। ਇਸ ਸੁਣਵਾਈ ਵਿੱਚ ਨਗਰ ਨਿਗਮ ਤੇ ਕੰਪਨੀ ਨੇ ਇੱਕ ਦੂਜੇ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋਏ ਆਪੋ ਆਪਣੀਆਂ ਜ਼ਿੰਮੇਵਾਰੀਆਂ ਤੋਂ ਪੱਲਾ ਛੁਡਾਇਆ। ਦੋਵਾਂ ਧਿਰਾਂ ਨੇ ਸਮਝੌਤੇ ਦੀਆਂ ਸ਼ਰਤਾਂ ਦੀ ਪਾਲਣਾ ਨਾ ਕਰਨ ਦੇ ਦੋਸ਼ ਵੀ ਲਾਏ, ਜਿਸ ਤੋਂ ਬਾਅਦ NGT ਨੇ ਬਠਿੰਡਾ ਨਗਰ ਨਿਗਮ ਤੇ JITF ਵੱਲੋਂ ਬਠਿੰਡਾ ਵਿੱਚ ਠੋਸ ਕੂੜਾ ਅਤੇ ਪੁਰਾਣੇ ਕੂੜੇ ਦੇ ਪ੍ਰਬੰਧ ਸਬੰਧੀ ਨਗਰ ਨਿਗਮ ਬਠਿੰਡਾ ਤੇ JITF ਵੱਲੋਂ ਪੇਸ਼ ਕੀਤੀਆਂ ਕਾਰਜ ਯੋਜਨਾਵਾਂ ਦੀ ਸਮੀਖਿਆ ਕੀਤੀ। ਦੋਵਾਂ ਨੇ ਕੰਮ ਦੀ ਸਮੀਖਿਆ ਕਰਨ ਤੋਂ ਬਾਅਦ ਵੀ NGT ਨੇ ਨਿਰਦੇਸ਼ ਦਿੱਤਾ ਕਿ ਨਗਰ ਨਿਗਮ ਤੇ JITF company ਵਿਚਕਾਰ ਹੋਏ ਸਮਝੌਤੇ ਅਨੁਸਾਰ ਉਨ੍ਹਾਂ ਨੂੰ 29 ਸਤੰਬਰ ਤੋਂ ਪਹਿਲਾਂ NGT ਵਿੱਚ ਬਠਿੰਡਾ ਸਾਲਿਡ ਵੇਸਟ ਪਲਾਂਟ ਸਬੰਧੀ ਆਪਣੀ ਵਿਸਥਾਰ ਰਿਪੋਰਟ ਪੇਸ਼ ਕਰਨੀ ਹੋਵੇਗੀ। ਇਸ ਰਿਪੋਰਟ ਵਿੱਚ ਕੂੜਾ ਇਕੱਠਾ ਕਰਨਾ, ਢੋਆ ਢੁਆਈ, ਪ੍ਰੋਸੈਸਿੰਗ ਤੇ ਨਿਪਟਾਰੇ ਲਈ ਕੀਤੇ ਗਏ ਕੰਮਾਂ ਦੀ ਜਾਣਕਾਰੀ ਤੇ ਭਵਿੱਖ ਦੀਆਂ ਯੋਜਨਾਵਾਂ ਬਾਰੇ ਵੇਰਵਾ ਦੇਣਾ ਹੋਵੇਗਾ। ਇਸ ਦੇ ਨਾਲ ਹੀ NGT ਨੇ ਪੁਰਾਣੇ ਕੂੜੇ ਤੇ ਉਸ ਦੇ ਨਿਪਟਾਰੇ ਦੀ ਸਥਿਤੀ ਸਪੱਸ਼ਟ ਕਰਨ ਦੇ ਹੁਕਮ ਨਗਰ ਨਿਗਮ ਨੂੰ ਦਿੱਤੇ ਹਨ। ਉਨ੍ਹਾਂ ਇਹ ਵੀ ਪੁੱਛਿਆ ਹੈ ਕਿ ਪੁਰਾਣੇ ਕੂੜੇ ਦੇ ਨਿਪਟਾਰੇ ਲਈ ਕੀ ਕੋਈ ਕੰਮ ਮੁਫ਼ਤ ਵਿੱਚ ਕੀਤਾ ਗਿਆ ਜਾਂ ਫਿਰ ਉਸ ਦਾ ਭੁਗਤਾਨ ਕੀਤਾ ਗਿਆ। ਇਸ ਦੀ ਪੂਰੀ ਰਿਪੋਰਟ ਅਗਲੀ ਸੁਣਵਾਈ ਤੋਂ ਪਹਿਲਾਂ NGT ਨੂੰ ਪੇਸ਼ ਕਰਨੀ ਹੋਵੇਗੀ। NGT ਨੇ ਮੌਜੂਦਾ ਸਮੇਂ 'ਚ ਪੁਰਾਣੇ ਕੂੜੇ ਦੀ ਸਥਿਤੀ ਬਾਰੇ ਵੀ ਜਾਣਕਾਰੀ ਮੰਗੀ, ਜਿਸ ਵਿੱਚ ਇਹ ਦੱਸਿਆ ਜਾਣਾ ਚਾਹੀਦਾ ਹੈ ਕਿ ਕਿੰਨਾ ਕੂੜਾ ਖ਼ਤਮ ਕੀਤਾ ਗਿਆ ਤੇ ਕਿੰਨਾ ਹਾਲੇ ਬਚਿਆ ਹੈ। NGT ਨੇ ਨਿਗਮ ਤੇ JITF company ਦੋਵਾਂ ਨੂੰ ਝਾੜ ਲਗਾਉਂਦੇ ਹੋਏ ਕਿਹਾ ਹੈ ਕਿ ਲੋੜ ਪੈਣ 'ਤੇ ਮੌਕੇ 'ਤੇ ਨਿਰੀਖਣ ਕੀਤਾ ਜਾਵੇਗਾ ਤਾਂ ਕਿ ਵਾਤਾਵਰਣ ਤੇ ਸਿਹਤ ਪ੍ਰਭਾਵ ਨੂੰ ਬਿਹਤਰ ਸਮਝਿਆ ਜਾ ਸਕੇ। NGT ਨੇ ਕਿਹਾ ਹੈ ਕਿ ਜਲਦੀ ਇੱਕ team Bathinda solid waste plant ਦੀ ਸਾਈਟ ਦਾ ਨਿਰੀਖਣ ਕਰੇਗੀ ਅਤੇ ਨਿਗਮ ਤੇ JITF company ਵੱਲੋਂ ਦਿੱਤੀ ਗਈ ਰਿਪੋਰਟ ਦੀ ਜ਼ਮੀਨੀ ਪੱਧਰ 'ਤੇ ਜਾਂਚ ਕਰੇਗੀ। ਫਿਲਹਾਲ NGT ਨੇ ਮਾਮਲੇ ਦੀ ਅਗਲੀ ਸੁਣਵਾਈ 29 ਸਤੰਬਰ ਤੈਅ ਕੀਤੀ ਹੈ ਅਤੇ ਹੁਕਮ ਦਿੱਤਾ ਹੈ ਕਿ ਸੁਣਵਾਈ ਤੋਂ ਪਹਿਲਾਂ ਮੰਗੀ ਗਈ ਪੂਰੀ ਰਿਪੋਰਟ ਪੇਸ਼ ਕਰੋ। ਖ਼ਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।